ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਸਾਡੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਜਿੰਨੇ ਵੀ ਡਿਜ਼ਾਈਨ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ, ਉਹਦੀ ਆਪਾਂ ਸਾਰੀਆਂ ਰੀਲਸ ਨੇ ਜਿਹੜੀਆਂ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕਰ ਦਿਆਂਗੇ, ਤੁਸੀਂ ਉੱਥੋਂ ਸਾਡੇ ਡਿਜ਼ਾਈਨ ਦੇਖ ਸਕਦੇ ਹੋ। ਤੇ ਲਓ ਜੀ, ਆਪਾਂ ਤੁਹਾਡੇ ਲਈ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਸੋਹਣੇ ਸੂਟ ਨੇ। ਸਭ ਤੋਂ ਪਹਿਲਾ ਸੂਟ ਇਹ ਹੈਗਾ, ਕਾਟਨ ਦਾ ਸਟੱਫ ਹੈ। ਠੀਕ ਹੈ ਜੀ। ਟਿਸਟਾ ਕਾਟਨ ਦਾ ਇਹ ਸਟੱਫ ਰਹੂਗਾ, ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲਾ ਸਟੱਫ ਹੈ ਤੇ ਮੈਚਿੰਗ ਸੂਟ ਨੇ ਇਹ। ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਬਣਿਆ ਹੋਇਆ ਸੀ। ਠੀਕ ਹੈ ਜੀ। ਬਹੁਤ ਸੋਹਣਾ ਇਹ ਆਪਾਂ ਵਿਦਆਊਟ ਲਾਈਨਿੰਗ ਸਟਿਚ ਕੀਤਾ ਹੋਇਆ ਹੈਗਾ। ਪਿਓਰ ਕਾਟਨ ਦੇ ਵਿੱਚ ਸਟੱਫ ਹੈ ਇਹ ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਲੇਸਸ ਲਾ ਕੇ ਸੂਟ ਨੂੰ ਰੈਡੀ ਕੀਤਾ ਹੋਇਆ। ਬਾਕੀ ਤੁਹਾਡੀ ਇੱਛਾ, ਤੁਸੀਂ ਕਿਸ ਤਰ੍ਹਾਂ ਰੈਡੀ ਕਰਵਾਉਣਾਗਾ, ਠੀਕ ਹੈ, ਕਿਸ ਤਰ੍ਹਾਂ ਡਿਜ਼ਾਈਨ ਕਰਾਉਣਾਗਾ, ਇਹ ਤੁਹਾਡੇ ਤੇ ਡਿਪੈਂਡ ਹੈਗਾ। ਤੇ ਲੋ ਜੀ, ਇਸ ਤਰ੍ਹਾਂ ਆਪਾਂ ਇਹਦਾ ਨੈਕ ਬਣਾਇਆ ਹੋਇਆ ਹੈਗਾ। ਦੇਖੋ ਜੀ, ਨੈਕ ਦਾ ਡਿਜ਼ਾਈਨ ਦੇਖੋ, ਬਹੁਤ ਸੋਹਣਾ ਆਪਾਂ ਨੇ ਨੈਕ ਬਣਾਇਆ ਹੋਇਆ ਹੈਗਾ। ਤੁਸੀਂ ਜਿਸ ਤਰ੍ਹਾਂ ਦੇ ਨੈਕ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ ਆਪਣਾ, ਸਟਿਚ ਕੀਤਾ ਹੋਇਆ ਤੇ ਸੇਮ ਹੀ ਲੇਸ ਆਪਾਂ ਨੇ ਇਹਦੀਆਂ ਬਾਹਾਂ ਤੇ ਲਾਈ ਹੋਈ ਹੈਗੀ। ਠੀਕ ਹੈ ਜੀ। ਕਾਟਨ ਦਾ ਸੂਟ ਹੈ ਇਹ ਤੇ ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋ ਤੇ ਵਿਦਆਊਟ ਦੁਪੱਟਾ ਇਹ ਆਪਣੇ ਕੋਲ ਸੂਟ ਆ ਜਿਹੜੇ ਜਾ ਰਹੇ ਨੇ। ਤੇ ਇਹ ਪੀਚ, ਲਾਈਟ ਜਿਹਾ ਪੀਚ ਜਿਹਾ ਸ਼ੇਡ ਹੈ ਤੇ ਇਹਦੇ ਨਾਲ ਹੀ ਜਿਹੜੀ ਬਾਟਮ ਆ ਉਹ ਪਲੇਨ ਹੈਗੀ। ਠੀਕ ਹੈ ਜੀ। ਬਾਟਮ ਆਪਾਂ ਨਹੀਂ ਸਟਿਚ ਕੀਤੀ ਹੈਗੀ, ਕੱਲੀ ਸ਼ਰਟ ਹੀ ਸਟਿਚ ਕਰਕੇ ਭੇਜਣੀਆਂ ਨੇਗੀਆਂ ਤੇ ਢਾਈ ਮੀਟਰ ਤੁਹਾਨੂੰ ਬਾਟਮ ਦਾ ਸਟੱਫ ਮਿਲੂਗਾ। ਠੀਕ ਹੈ। ਤੇ ਬਹੁਤ ਸੋਹਣਾ ਸਟੱਫ ਹੈ ਤੇ ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਹੋਊਗਾ, ਕਿਉਂਕਿ ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਇਸ ਲਈ ਵਿਦਆਊਟ ਦੁਪੱਟਾ ਸਕਰੀਨ ਤੇ ਪ੍ਰਾਈਸ ਸ਼ੋ ਹੋਊ। ਦੁਪੱਟਾ ਤੁਸੀਂ ਜਿਹੜਾ ਕਹੋਗੇ ਆਪਾਂ ਉਹੀ ਤੁਹਾਨੂੰ ਲਾ ਕੇ ਦੇਵਾਂਗੇ। ਤੇ ਦੂਸਰਾ ਸੂਟ ਇਹਦੇ ਵਿੱਚ ਇਹ ਵਾਲਾ ਹੈਗਾ। ਠੀਕ ਹੈ ਜੀ। ਇਹ ਵੀ ਟਿਸਟਾ ਦਾ ਹੈਗਾ, ਕਾਟਨ ਦਾ ਸਟੱਫ ਹੈ। ਜਿਹੜਾ ਟਿਸਟਾ ਦਾ ਸਟੱਫ ਹੁੰਦਾ ਉਹ ਬਹੁਤ ਸੋਹਣਾ ਹੁੰਦਾ, ਬਹੁਤ ਹੀ ਵਧੀਆ ਹੁੰਦਾ ਹੈਗਾ, ਸੌਫਟ ਹੈ ਇਹ। ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਹੈਗਾ। ਲਓ ਜੀ, ਠੀਕ ਹੈ। ਤੇ ਇਹਦੇ ਲੇਸ ਦਿੱਤੀ ਹੋਈ ਹੈਗੀ ਇਸ ਤਰ੍ਹਾਂ ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਡਿਜ਼ਾਈਨ ਬਣਾਇਆ ਹੋਇਆ ਹੈਗਾ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ ਨੈਕ ਦਾ ਡਿਜ਼ਾਈਨ। ਇਹਦੀ ਨੈਕ ਤੇ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਹੈਗਾ। ਸੇਮ ਲੇਸ ਆਪਾਂ ਨੇ ਇਹਦੀਆਂ ਬਾਹਾਂ ਦੇ ਉੱਪਰ ਵੀ ਲਾਈ ਹੋਈ ਹੈਗੀ। ਠੀਕ ਹੈ। ਬਾਕੀ ਤੁਸੀਂ ਜਿਸ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤੁਸੀਂ ਬਣਵਾ ਸਕਦੇ ਹੋਗੇ, ਇਹ ਤੁਹਾਡੀ ਇੱਛਾ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਡਿਜ਼ਾਈਨ ਪਸੰਦ ਹੈਗਾ। ਤੇ ਇਹ ਵੀ ਮੈਚਿੰਗ ਸੂਟ ਹੈਗੀ ਤੇ ਇਹਦੇ ਨਾਲ ਬਾਟਮ ਪਲੇਨ ਹੈ। ਠੀਕ ਹੈ ਜੀ। ਇਹ ਵੀ ਅਨਸਟਿਚ ਭੇਜਣੀ ਹੈ, ਬਾਟਮ ਸ਼ਰਟ ਕੱਲੀ ਆਪਾਂ ਸਟਿਚ ਕੀਤੀ ਹੈਗੀ ਤੇ ਇਹਦੇ ਨਾਲ ਦੁਪੱਟਾ ਵੀ ਨਹੀਂ ਰੈਡੀ ਕੀਤਾ ਹੋਇਆ ਹੈਗਾ। ਤੇ ਇਹਨਾਂ ਨੇ ਆਪਾਂ ਤੋਂ ਦੋ ਸ਼ਰਟਾਂ ਸਟਿਚ ਕਰਵਾਈਆਂ ਨੇ, ਬਾਟਮ ਅਨਸਟਿਚ ਜਾ ਰਹੀਆਂ ਨੇ ਤੇ ਦੋ ਸੂਟ ਅਨਸਟਿਚ ਮੰਗਵਾਏ ਆ। ਠੀਕ ਹੈ ਜੀ। ਇਹ ਵਾਲਾ ਆਲ ਓਵਰ ਸੂਟ ਹੈ।
ਇਹ ਟਿਸਟਾ ਦਾ ਮਲ ਕਾਟਨ ਦੇ ਵਿੱਚ ਹੈਗਾ, ਠੀਕ ਹੈ। ਬਹੁਤ ਹੀ ਸੋਹਣਾ, ਬਹੁਤ ਸੌਫਟ ਸਟੱਫ ਹੈ ਇਹ। ਪੰਜ ਮੀਟਰ ਸੂਟ ਹੈ, ਇਹਦੇ ਸੂਟ ਦਾ ਪ੍ਰਾਈਸ ਹੈਗਾ ਬਾਈ ਸੌ, ਠੀਕ ਹੈ। ਤੇ ਬਾਈ ਸੌ ਸੂਟ ਦਾ ਪ੍ਰਾਈਸ ਹੈ ਤੇ ਜੇ ਸ਼ਿਪਿੰਗ ਐਡ ਕਰਨੀ ਹੈ ਤਾਂ ਬਾਈ ਸੌ ਅੱਸੀ ਰੁਪਏ ਸੂਟ ਦਾ ਪ੍ਰਾਈਸ ਰਹੂਗਾ, ਠੀਕ ਹੈ ਜੀ, ਵਿਦ ਸ਼ਿਪਿੰਗ। ਤੇ ਵਿਦਆਊਟ ਦੁਪੱਟਾ ਸੂਟ ਹੈ, ਬਹੁਤ ਹੀ ਸੋਹਣਾ ਤੇ ਬਹੁਤ ਸੌਫਟ ਹੈ ਇਹ ਸਟੱਫ, ਜਿਹੜਾ ਪਿਓਰ ਮਲ ਕਾਟਨ ਦਾ ਸਟੱਫ ਹੈ। ਇਹਦੇ ਵਿੱਚ ਇਸ ਤਰ੍ਹਾਂ ਦਾ ਇੱਕ ਸੂਟ ਇਹ ਹੈ ਇਹਨਾਂ ਦਾ Book ਕੀਤਾ ਹੋਇਆ ਆਲ ਓਵਰ ਤੇ ਦੂਸਰਾ ਇਹ ਵਾਲਾ ਹੈਗਾ। ਇਹ ਆ ਗਿਆ ਆਪਣੇ ਕੋਲ ਈਸਟਾ ਦਾ, ਇਹ ਵਾਲਾ ਟੀਸਟਾ ਦਾ ਮਲ ਕਾਟਨ ਹੈ, ਇਹ ਵਾਲੀ ਈਸਟਾ ਦੀ ਮਲ ਕਾਟਨ ਹੈ, ਠੀਕ ਹੈ ਜੀ। ਤੇ ਇਹਦੇ ਨੀਚੇ ਲਾਈਨਿੰਗ ਹੈ ਜਿਹੜੀ ਉਹ ਆਪਾਂ ਲਾਉਣੀ ਪਊਗੀ, ਇਹ ਈਸਟਾ ਦੀ ਹੈ। ਦੇਖੋ ਜੀ, ਆਪਾਂ ਚੈੱਕ ਵੀ ਕਰਵਾ ਦਿੰਨੇ ਆ। ਦੇਖੋ ਈਸਟਾ ਦਾ, ਇਹ ਵਾਲੀ ਈਸਟਾ ਦੀ ਮਲ ਕਾਟਨ ਹੈਗੀ, ਠੀਕ ਹੈ। ਇਹਦੇ ਨਾਲ ਦਾ ਮੈਂ ਖੁਦ ਆਪਣਾ ਸੂਟ ਵੀ ਸਟਿਚ ਕਰਿਆ ਹੈਗਾ ਤੇ ਤੁਹਾਡੇ ਨਾਲ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਜ਼ਰੂਰ ਕਰਾਂਗੇ। ਤੇ ਬਾਕੀ ਇਹਦੇ ਵਿੱਚ ਆਪਣੇ ਕੋਲ ਦੋ ਤਿੰਨ ਕਲਰ ਹੈਗੇ ਹੈਗੇ, ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਡਾਰਕ ਸ਼ੇਡ ਹੈਗੇ ਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਸਟੱਫ ਹੈ ਇਹ, ਇਹ ਵੀ ਪੰਜ ਮੀਟਰ ਹੈ ਤੇ ਇਹ ਸੂਟ ਆਪਣੇ ਕੋਲ ਅਨਸਟਿਚ ਜਾ ਰਹੇ ਨੇ ਤੇ ਤੁਸੀਂ ਸਟਿਚਿੰਗ ਕਰਾਉਣੀ ਹੈ, ਨਹੀਂ ਕਰਾਉਣੀ ਹੈ, ਤੁਹਾਡੀ ਇੱਛਾ ਹੈਗੀ। ਲਓ ਜੀ, ਤੇ ਹੁਣ ਆਪਾਂ ਇਹਦੇ ਵਿੱਚ ਸੂਟ ਦਿਖਾ ਰਹੇ ਹਾਂ ਜਿਹੜੇ ਘੱਟ ਰੇਂਜ ਵਾਲੇ ਨੇ ਟੀਸਟਾ ਦੇ। ਇਹ ਆਪਣੇ ਕੋਲ ਆਲ ਓਵਰ ਦੇ ਵਿੱਚ ਸੂਟ ਹੈ, ਟੀਸਟਾ ਦੀ ਕਲੈਕਸ਼ਨ ਹੋਊਗੀ, ਠੀਕ ਹੈ ਜੀ। ਟੀਸਟਾ ਕਾਟਨ ਦੇ ਵਿੱਚ ਹੈਗਾ, ਕਿਉਂਕਿ ਟੀਸਟਾ ਦੇ ਵਿੱਚ ਵੀ ਕਈ ਰੇਂਜ ਆ ਰਹੀਆਂ ਨੇਗੀਆਂ। ਉਹ ਮੈਚਿੰਗ ਦੇ ਵਿੱਚ ਸੀ, ਉਹਦਾ ਪ੍ਰਾਈਸ ਹੈਗਾ ਸੀ ਚੌਦਾਂ ਸੌ ਤੇ ਇਹ ਹੈਗਾ ਆਲ ਓਵਰ, ਠੀਕ ਹੈ ਜੀ। ਆ ਦੇਖੋ, ਇਹ ਆਲ ਓਵਰ ਹੈ, ਪੰਜ ਮੀਟਰ ਹੈ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਇਹ ਆਪਣੇ ਕੋਲੇ ਸਿੰਗਲ ਸੂਟ ਹੈ ਤੇ ਇਹਦਾ ਪ੍ਰਾਈਸ ਰਹੂਗਾ ਸੋਲਾਂ ਸੌ, ਠੀਕ ਹੈ ਜੀ। ਤੇ ਸ਼ਿਪਿੰਗ ਇਹਦੇ ਵਿੱਚ ਐਡ ਨਹੀਂ ਹੈਗੀ ਤੇ ਸ਼ਿਪਿੰਗ ਐਡ ਕਰਨੀ ਹੈ ਤਾਂ ਸੋਲਾਂ ਸੌ ਅੱਸੀ ਰੁਪਏ ਵਿਦ ਸ਼ਿਪਿੰਗ ਹੈ, ਠੀਕ ਹੈ। ਇਸ ਤਰ੍ਹਾਂ ਦਾ ਪ੍ਰਿੰਟ ਹੈ ਇਹਦੇ ਵਿੱਚ ਤੇ ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਤੇ ਦੂਸਰਾ ਸੂਟ ਹੈਗਾ ਆਪਣੇ ਇਹਦੇ ਵਿੱਚ ਇਹ ਵਾਲਾ ਆਲ ਓਵਰ। ਲਓ ਜੀ, ਦੇਖੋ ਜੀ, ਸਟੱਫ ਇੰਨਾ ਵਧੀਆ, ਇੰਨਾ ਜ਼ਿਆਦਾ ਸੌਫਟ ਹੈ। ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਸਾਥੋਂ ਮੰਗਵਾਏ ਨੇ, ਸਟਿਚ ਕਰਕੇ ਵੀਅਰ ਕੀਤੇ ਨੇਗੇ ਤੇ ਬਹੁਤ ਹੀ ਸੋਹਣਾ ਇਹਦਾ ਰਿਸਪੌਂਸ ਮਿਲਿਆਗਾ ਸਾਨੂੰ। ਮੈਂ ਖੁਦ ਵੀ ਆਪਣਾ ਸੂਟ ਰੈਡੀ ਕੀਤਾ ਹੈਗਾ ਤੇ ਇੰਨਾ ਵਧੀਆ ਜ਼ਿਆਦਾ ਸਟੱਫ ਹੈ, ਸੌਫਟ। ਦੇਖੋ ਜੀ, ਡਾਰਕ ਸ਼ੇਡ ਦੇ ਵਿੱਚ ਆਇਆ, ਤੁਹਾਨੂੰ ਕਲਰ ਬਿਲਕੁਲ ਪਰਫੈਕਟ ਨਜ਼ਰ ਆ ਰਿਹਾ ਤੇ ਇਹਦਾ ਪ੍ਰਿੰਟ ਇਸ ਤਰ੍ਹਾਂ ਦਾ। ਤੇ ਆਪਾਂ ਇਹਦੇ ਨਾਲ ਦਾ ਸੂਟ ਸਟਿਚ ਕਰਕੇ ਵੀ ਭੇਜੇ ਆ, ਉਹ ਆਪਾਂ ਵੀਡੀਓ ਵੀ ਪਾਈ ਹੋਈ ਹੈ, ਸ਼ਾਇਦ ਤੁਹਾਨੂੰ ਅੱਗੇ ਪਿੱਛੇ ਵੀਡੀਓ ਮਿਲਣ, ਇਹ ਪਹਿਲਾਂ ਮਿਲ ਜਿਓ, ਬਾਅਦ ਵਿੱਚ ਹੋਵੇ। ਤੇ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ, ਤੁਸੀਂ ਉਸ ਤਰ੍ਹਾਂ ਸੂਟ ਇਹਨੂੰ ਰੈਡੀ ਕਰਵਾ ਸਕਦੇ ਹੋ ਵੀ। ਟਿਸਟਾ ਦੀ ਕਲੈਕਸ਼ਨ ਆ, ਆਲ ਓਵਰ ਹੋਊਗਾ, ਠੀਕ ਹੈ। ਤੇ ਇਹਦਾ ਪ੍ਰਾਈਸ ਹੈਗਾ ਸੋਲਾਂ ਸੌ। ਜੇ ਤੁਸੀਂ ਇਹਨੂੰ ਮੈਚਿੰਗ ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਆਫ ਵਾਈਟ ਜਾਂ ਇਸ ਤਰ੍ਹਾਂ ਸਕਿਨ ਆਪਾਂ ਡਾਈ ਕਰਵਾ ਦਾਂਗੇ, ਚਿਕਨ ਦੀ ਬਾਟਮ ਨਾਲ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ, ਠੀਕ ਹੈ ਜੀ। ਉਹਦਾ ਪ੍ਰਾਈਸ ਉਸੇ ਹਿਸਾਬ ਨਾਲ ਹੋਊ, ਜੇ ਤੁਸੀਂ ਮੈਚਿੰਗ ਦੇ ਵਿੱਚ ਕਰਵਾਓਗੇ ਚਿਕਨ ਦੀ ਬਾਟਮ ਦੇ ਨਾਲ ਤੇ ਉਸ ਅਲੱਗ ਹੋ ਜਾਊਗਾ, ਠੀਕ ਹੈ ਜੀ। ਇਹ ਆਲ ਓਵਰ ਆਪਣੇ ਲਵੇ। ਤੇ ਦੂਸਰਾ ਆ ਗਿਆ, ਲਓ ਜੀ, ਇਹ ਘੱਟ ਰੇਂਜ ਵਾਲੇ ਆ ਗਏ ਤੇ ਇਹ ਬਲੈਕ ਕਲਰ ਦੇ ਵਿੱਚ ਆ ਗਿਆ।
ਲਓ ਜੀ, ਇਹਨਾਂ ਦੀ ਇੰਨੀ ਜ਼ਿਆਦਾ ਡਿਮਾਂਡ ਹੈ ਕਿ ਇਹ ਆਪਾਂ ਨੂੰ ਮਿਲ ਨਹੀਂ ਰਹੇ, ਸਟਾਕ ਆਪਣੇ ਕੋਲ ਦੁਬਾਰਾ ਇਹ ਆ ਨਹੀਂ ਰਿਹਾ ਹੈਗਾ ਤੇ ਇੰਨਾ ਵਧੀਆ ਜ਼ਿਆਦਾ ਸਟਾਫ ਹੈ ਇਹ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ, ਇਹ ਬਲੈਕ ਕਲਰ ਦੇ ਵਿੱਚ ਹੈਗਾ ਤੇ ਇਹ ਵੀ ਟਿਸਟਾ ਵਾਲਿਆਂ ਦਾ ਹੀ ਹੈ। ਠੀਕ ਹੈ ਜੀ। ਲਓ ਜੀ, ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਹੈ। ਇਹ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹੋ, ਇਹਦੇ ਨੀਚੇ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਤੇ ਇਹਦੇ ਨਾਲ ਪਲੇਨ ਬਾਟਮ ਹੈਗੀ। ਠੀਕ ਹੈ, ਤੇ ਵਿਦਆਊਟ ਦੁਪੱਟਾ ਹੋਣਗੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਜੂ, ਚੌਦਾਂ ਸੌ ਪ੍ਰਾਈਸ ਹੈ ਸੂਟ ਦਾ। ਠੀਕ ਹੈ ਜੀ, ਤੇ ਦੁਪੱਟਾ ਜਿਹੜਾ ਤੁਸੀਂ ਕਹੋਗੇ ਉਹੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਲਓ ਜੀ, ਬਲੈਕ ਕਲਰ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਆਪਾਂ ਜਿੰਨੇ ਵੀ ਬਲੈਕ ਕਲਰ ਲੈ ਕੇ ਆਏ, ਆਪਣੇ ਸਾਰੇ ਹੀ ਸੋਲਡ ਆਊਟ ਹੋ ਗਏ ਤੇ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਬਾਕੀ ਸਟੱਫ ਦੀ ਗੱਲ ਕਰੀਏ, ਸਟੱਫ ਇੰਨਾ ਜ਼ਿਆਦਾ ਸੋਹਣਾ, ਟਿਸਟਾ ਦਾ ਸਟੱਫ ਵੈਸੇ ਵੀ ਵਧੀਆ ਹੁੰਦਾ ਹੈਗਾ। ਠੀਕ ਹੈ ਜੀ, ਆਪਾਂ ਜਿੰਨਾ ਵੀ ਪ੍ਰਿੰਟ ਸੂਟ ਲੈ ਕੇ ਆ ਰਹੇ ਹਾਂ, ਸਾਦਾ ਸਾਰਾ ਹੀ ਬ੍ਰਾਂਡਡ ਲੈ ਕੇ ਆ ਰਹੇ ਹਾਂ, ਵਧੀਆ ਕੁਆਲਿਟੀ ਦੇ ਵਿੱਚ ਲੈ ਕੇ ਆ ਰਹੇ ਹਾਂ। ਠੀਕ ਹੈ ਜੀ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਬਾਕੀ ਆਪਣੇ ਪ੍ਰਾਈਸ ਨੇ ਜਿਹੜੇ ਉਹ ਬਹੁਤ ਹੀ ਜਾਇਜ਼ ਨੇ। ਲਓ ਜੀ, ਅਗਲਾ ਸੂਟ ਇਹ ਵੀ ਆਪਣਾ ਮੈਚਿੰਗ ਦੇ ਵਿੱਚ ਹੈਗਾ। ਇਹ ਆਪਣਾ ਆ ਗਿਆ ਲਾਈਟ ਕਲਰ ਦੇ ਵਿੱਚ। ਇਹ ਵੀ ਟਿਸਟਾ ਵਾਲਿਆਂ ਦਾ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ। ਦੇਖੋ ਜੀ, ਤੇ ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਜਿਹੜੇ ਆਪਣੇ ਕੋਲੇ ਸੂਟ ਬਾਕੀ ਰਹਿ ਗਏ, ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ। ਠੀਕ ਹੈ ਜੀ, ਤੁਸੀਂ ਸਾਨੂੰ ਜਲਦੀ ਤੋਂ ਜਲਦੀ ਆਰਡਰ ਕਰਕੇ ਆਪਣੇ ਸੂਟ ਹੈ ਜਿਹੜੇ Book ਕਰ ਸਕਦੇ ਹੋ। ਤੇ ਲਓ ਜੀ, ਦੇਖੋ ਜੀ, ਇੰਨਾ ਜ਼ਿਆਦਾ ਸੌਫਟ ਹੈਗਾ, ਫੜ ਕੇ ਹੀ ਆਪਾਂ ਨੂੰ ਮਹਿਸੂਸ ਹੁੰਦਾ ਵੀ ਇੰਨਾ ਜ਼ਿਆਦਾ ਸੌਫਟ ਹੈਗਾ। ਟਿਸਟਾ ਦਾ ਸਟੱਫ ਹੈ ਜਿਹੜਾ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ। ਇਹ ਵੀ ਆਪਣੀ ਸ਼ਰਟ ਹੋ ਗਈ, ਢਾਈ ਮੀਟਰ ਤੁਹਾਨੂੰ ਸ਼ਰਟ ਮਿਲੂਗੀ, ਢਾਈ ਮੀਟਰ ਹੀ ਤੁਹਾਨੂੰ ਬਾਟਮ ਮਿਲੂ ਮੈਚਿੰਗ ਦੇ ਵਿੱਚ। ਤੇ ਬਾਕੀ ਆਪਾਂ ਚੈੱਕ ਕਰ ਲਾਂਗੇ, ਆਪਾਂ ਚੈੱਕ ਵੀ ਨਹੀਂ ਕੀਤੀਆਂ ਵੀ ਢਾਈ ਮੀਟਰ ਦੀਆਂ ਆ ਰਹੀਆਂ ਨੇ ਜਾਂ ਤਿੰਨ ਦੀਆਂ ਆ ਰਹੀਆਂ ਨੇ। ਠੀਕ ਹੈ ਜੀ, ਤੇ ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਬਹੁਤ ਸੋਹਣੇ ਸਰਦਾਰੀ ਜਿਹੇ ਕਲਰ ਨੇਗੇ, ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਕਲਰ ਨਹੀਂ ਸੋਹਣੇ ਹੈਗੇ, ਬਹੁਤ ਸੋਹਣੇ ਕਲਰ ਨੇ। ਤੇ ਠੀਕ ਹੈ ਜੀ, ਨਾਰਮਲ ਏਜ ਦੀਆਂ ਭੈਣਾਂ ਵੀ ਇਹ ਸੂਟ ਜਿਹੜਾ ਸਟਿਚ ਕਰਵਾ ਸਕਦੀਆਂ ਨੇ, ਕਿਉਂਕਿ ਆਪਾਂ ਇਹਦੇ ਨਾਲ ਜਦੋਂ ਟਾਈ ਡਾਈ ਇਸ ਤਰ੍ਹਾਂ ਜਿਹੜੇ ਇਹਦੇ ਵਿੱਚ ਕਲਰ ਨੇਗੇ ਉਸ ਤਰ੍ਹਾਂ ਦੇ ਆਪਾਂ ਦੁਪੱਟੇ ਡਾਈ ਕਰਵਾ ਲਈਏ ਤਾਂ ਸੂਟ ਦੀ ਗ੍ਰੇਸ ਜਿਹੜੀ ਬਹੁਤ ਸੋਹਣੀ ਬਣ ਜਾਂਦੀ ਹੈਗੀ। ਠੀਕ ਹੈ ਜੀ, ਲਓ ਜੀ, ਇਹਦਾ ਪ੍ਰਾਈਸ ਵੀ ਚੌਦਾਂ ਸੌ ਆ ਵਿਦਆਊਟ ਦੁਪੱਟਾ। ਦੁਪੱਟਾ ਜਿਸ ਤਰ੍ਹਾਂ ਦਾ ਤੁਸੀਂ ਲਗਵਾਓਗੇ ਉਹਦੀ ਕੋਸਟ ਉਹਦੇ ਹਿਸਾਬ ਨਾਲ ਹੋ ਜੂਗੀ। ਠੀਕ ਹੈ ਜੀ, ਲਓ ਜੀ, ਅੱਗੇ ਹੈਗਾ ਆਪਣਾ ਆਲ ਓਵਰ ਲਾਸਟ ਦੇ ਵਿੱਚ। ਦੇਖੋ ਜੀ, ਸੂਟ ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਇਹ ਲਾਸਟ ਸੂਟ ਹੈਗਾ। ਆਪਾਂ ਇਹਦੇ ਨਾਲ ਦੇ ਕਾਫੀ ਸੂਟ ਮੰਗਵਾਏ ਸੀ, ਪਰ ਆਪਾਂ ਨੂੰ ਇੱਕ ਸੂਟ ਹੀ ਮਿਲਿਆ, ਕਿਉਂਕਿ ਇਹਦੀ ਇੰਨੀ ਜ਼ਿਆਦਾ ਡਿਮਾਂਡ ਆ ਰਹੀ ਹੈ ਇਸ ਸਟੱਫ ਦੀ ਤੇ ਇਸ ਪ੍ਰਿੰਟ ਦੀ, ਤੇ ਆਪਾਂ ਨੂੰ ਸਿੰਗਲ ਸੂਟ ਹੀ ਮਿਲਿਆ ਮਿਲਿਆ ਹੈਗਾ। ਠੀਕ ਹੈ ਜੀ, ਲਓ ਜੀ, ਦੇਖੋ ਪ੍ਰਿੰਟ ਦੇਖੋ, ਬਾਕੀ ਤੁਸੀਂ ਸਟੱਫ ਵੀ ਦੇਖੋ। ਤੇ ਇਸ ਤਰ੍ਹਾਂ ਨਹੀਂ ਹੈਗਾ ਅਸੀਂ ਤੁਹਾਨੂੰ ਦਿਖਾਈਏ ਕੁਛ ਹੋਰ ਤੇ ਭੇਜੀਏ ਹੋਰ। ਦੇਖੋ, ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਉਹੀ ਤੁਹਾਡੇ ਘਰ ਤੱਕ ਤੁਹਾਡੇ ਕੋਲੇ ਆਊਗਾ। ਠੀਕ ਹੈ ਜੀ, ਇਹ ਵੀ ਟਿਸਟਾ ਵਾਲਿਆਂ ਦਾ।
ਆਲ ਓਵਰ ਦੇ ਵਿੱਚ ਇਹ ਸੂਟ ਹੈ, ਪੰਜ ਮੀਟਰ ਸੂਟ ਹੈ। ਲਓ ਜੀ, ਇਹਦਾ ਪ੍ਰਾਈਸ ਹੈਗਾ ਜੀ, ਬਾਕੀ ਤੁਹਾਨੂੰ ਮੈਂ ਚੈੱਕ ਕਰਕੇ ਵੀਡੀਓ ਤੇ ਪਾ ਦੂੰ, ਹੋ ਸਕਦਾ ਸੋਲਾਂ ਸੌ ਹੋਵੇ ਜਾਂ ਸਤਾਰਾਂ ਸੌ, ਇੱਥੇ ਤੱਕ ਇਹਦਾ ਪ੍ਰਾਈਸ ਹੈਗਾ। ਠੀਕ ਹੈ ਜੀ। ਤੇ ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਨੂੰ ਰਿਕੁਐਸਟ ਆ, ਤੁਸੀਂ ਆਰਡਰ ਕਰ ਦਿਓ ਤੇ ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਨੇਗੇ, ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹੋਰ ਭੈਣਾਂ ਵੀ ਇਹਦਾ ਫਾਇਦਾ ਲੈ ਸਕਦੀਆਂ ਨੇਗੇ। ਠੀਕ ਹੈ ਜੀ, ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।